ਇਸ ਵੇਲੇ ਮੈਨੂੰ ਬਹੁਤ ਖੁਸ਼ੀ ਔਰ ਮਾਣ ਹੈ ਕਿ ਸਾਡੇ ਕੋਲ ਪੈਂਹਠ ਦੇਸ਼ਾਂ ਦੇ ਬੱਚੇ ਪੜ੍ਹ ਰਹੇ ਹੈ, ਜਿਨ੍ਹਾਂ ਦੀ ਗਿਣਤੀ ਤਿੰਨ ਹਜ਼ਾਰ ਤੋਂ ਵਧੇਰੇ ਹੈ। ਜਿੰਨੇ ਵੀ ਪੈਂਹਠ ਦੇਸ਼ ਹੈ, ਅਸੀਂ ਉਹਨਾਂ ਦੇ ਰਾਸ਼ਟਰੀ ਦਿਵਸ ਮਨਾਉਂਦੇ ਹਾਂ। ਜਿੰਨੇ ਅਠਾਈ ਦੇ ਅਠਾਈ ਰਾਜ ਹੈ, ਉਹਨਾਂ ਦੇ ਰਾਸ਼ਟਰੀ ਦਿਵਸ ਮਨਾਉਂਦੇ ਹਾਂ। ਉਹਨਾਂ ਦਿਵਸ ਦੇ ਉੱਤੇ ਅਸੀਂ ਉਹਨਾਂ ਦੇ ਕਲਚਰਲ ਜਿਹੜੇ ਪ੍ਰੋਗਰਾਮਸ ਹੈ, ਉਹ ਆਰਗੇਨਾਈਜ਼ ਕਰਦੇ ਹਾਂ। ਇਸ ਸਾਲ ਜਿਹੜਾ ਪ੍ਰੋਗਰਾਮ ਹੁਣ ਹੋ ਰਿਹਾ, ਇਹਦੇ ਵਿੱਚ ਚਾਰ ਦੇਸ਼ਾਂ ਦੇ ਆਰਟਿਸਟ ਆਏ ਆ, ਜਿਹਦੇ ਵਿੱਚ ਕੋਲੰਬੀਆ, ਸਲੋਵਾਕੀਆ, ਸ੍ਰੀਲੰਕਾ ਔਰ ਅਫਗਾਨਿਸਤਾਨ ਦਾ ਕੁਰਦਿਸਤਾਨ ਇਲਾਕਾ ਹੈਗਾ, ਜਿਹਦਾ ਕਲਚਰ ਵਿਸ਼ੇਸ਼ ਕਰਕੇ ਪ੍ਰਭਾਵਸ਼ਾਲੀ ਹੈ। ਜਦ ਤੱਕ ਦੇਖੋ ਅਸੀਂ ਕਿਸੇ ਸੰਸਥਾ ਦੇ ਵਿੱਚ ਪੜ੍ਹ ਰਹੇ ਹਾਂ, ਜੇ ਮੈਨੂੰ ਉਸ ਸੰਸਥਾ ਤੇ ਮਾਣ ਨਹੀਂ ਹੈ, I am not proud of that institution, ਤਾਂ ਫਿਰ ਮੈਂ ਉੱਥੇ ਉਨੀ ਚੰਗੀ ਤਰ੍ਹਾਂ ਪੜ੍ਹਾਈ ਨਹੀਂ ਕਰ ਸਕਦਾ।
ਹੁਣ ਸਾਡੇ ਨਾਲ ਮੌਜੂਦ ਨੇ ਆਰ ਐਸ ਬਾਵਾ ਜੀ, ਜਿਹੜੇ ਫਾਊਂਡਰ ਵਾਈਸ ਚਾਂਸਲਰ ਨੇ ਤੇ ਐਡਵਾਈਜ਼ਰ ਟੂ ਚਾਂਸਲਰ ਨੇ। ਸਰ, ਪਹਿਲਾਂ ਤਾਂ ਮੈਨੂੰ ਮੇਰਾ ਤੁਹਾਡੇ ਤੋਂ ਇਹ ਸਵਾਲ ਰਹੇਗਾ ਕਿ ਇੱਥੇ ਪੰ- ਇਹ ਜਿਹੜੀ ਯੂਨੀਵਰਸਿਟੀ ਹੈ, ਇਸ ਚੀਜ਼ ਲਈ ਮਸ਼ਹੂਰ ਹੈ ਕਿ ਬਹੁਤ ਸਾਰੇ ਕਲਚਰਸ ਨੂੰ ਯੂਨਾਈਟ ਕਰਦੀ ਹੈ, ਤਾਂ ਕਿੰਨੇ ਕੁ ਵਿਦਿਆਰਥੀ ਇਹਦੇ ਬਾਹਰ ਪੜ੍ਹਨ ਜਾਂਦੇ ਨੇ? ਤੇ ਜਿਵੇਂ ਅੱਜ ਅਸੀਂ ਦੇਖ ਹੀ ਰਹੇ ਹਾਂ ਕਿ ਬਹੁਤ ਸਾਰੇ ਲੋਕ ਇੱਥੇ ਪਰਫੋਰਮ ਵੀ ਕਰਨ ਆ ਰਹੇ ਨੇ, ਤਾਂ ਕਿੰਨੇ ਕੁ ਸਟੂਡੈਂਟਸ ਬਾਹਰੋਂ ਵੀ ਪੜ੍ਹਨ ਆਉਂਦੇ ਨੇ?
ਦੇਖੋ, ਸਾਡੇ ਕੋਲੇ ਅਸੀਂ ਸ਼ੁਰੂ ਤੋਂ ਇਹ ਐਫਰਟ ਕੀਤਾ ਸਾਡੇ ਮਾਨਯੋਗ ਚਾਂਸਲਰ ਸਾਹਿਬ ਦਾ ਵਿਜ਼ਨ ਦੇ ਮੁਤਾਬਕ ਕਿ ਇਹ ਇੱਕ ਟਰੂਲੀ ਅੰਤਰਰਾਸ਼ਟਰੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ। ਇੰਟਰਨੈਸ਼ਨਲ ਸਾਡਾ ਜਿਹੜਾ ਹੈਗਾ ਦਿੱਖ 'ਚ ਅੰਤਰਰਾਸ਼ਟਰੀ ਹੋਣੀ ਚਾਹੀਦੀ ਹੈ। ਤੋ ਅਸੀਂ ਐਫਰਟ ਦੇ ਨਾਲ ਪਹਿਲੀ ਗੱਲ ਤਾਂ ਇਹ ਕੀਤੀ ਵੀ ਭਾਰਤ ਦਾ, ਦੇਖੋ ਭਾਰਤ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਿਸ਼ਾਲ ਦੇਸ਼ ਹੈ, ਬਹੁਤ ਸਾਰੇ ਕਲਚਰ ਭਾਰਤ ਦੇ ਵਿੱਚ ਹੀ ਹੈ। ਤੋ ਅਸੀਂ ਇਹ ਗੱਲ ਯਕੀਨੀ ਬਣਾਈ ਕਿ ਭਾਰਤ ਦੇ ਸਾਰੇ ਦੇ ਸਾਰੇ ਰਾਜਾਂ ਅਠਾਈ ਦੇ ਅਠਾਈ ਔਰ ਅੱਠ ਦੀਆਂ ਅੱਠ ਯੂਟੀਜ਼ ਦੇ ਬੱਚੇ ਇੱਥੇ ਹੋਣੇ ਚਾਹੀਦੇ, ਉਹ ਹੈਗੇ ਆ। ਉਸ ਤੋਂ ਬਾਅਦ ਅਸੀਂ ਵਿਦੇਸ਼ਾਂ ਜਦੋਂ ਗਏ ਤਾਂ ਇਸ ਵੇਲੇ ਮੈਨੂੰ ਬਹੁਤ ਖੁਸ਼ੀ ਔਰ ਮਾਣ ਹੈ ਕਿ ਸਾਡੇ ਕੋਲ ਪੈਂਹਠ ਦੇਸ਼ਾਂ ਦੇ ਬੱਚੇ ਪੜ੍ਹ ਰਹੇ ਆ, ਜਿਨ੍ਹਾਂ ਦੀ ਗਿਣਤੀ ਤਿੰਨ ਹਜ਼ਾਰ ਤੋਂ ਵਧੇਰੇ ਆ। ਇਹ ਤਾਂ ਹੈਗੇ ਜਿਹੜੇ ਰੈਗੂਲਰ ਬੱਚੇ ਆਉਂਦੇ ਆ, ਜਿਹੜੇ ਰੈਗੂਲਰ ਸਾਡੇ ਕੋਲ ਪੜ੍ਹ ਰਹੇ। ਇਸ ਤੋਂ ਇਲਾਵਾ ਹਰ ਸਮੈਸਟਰ ਦੇ ਵਿੱਚ ਪੰਦਰਾਂ ਵੀਹ ਪੰਦਰਾਂ ਵੀਹ ਬੱਚੇ ਡਿਫਰੈਂਟ ਦੇਸ਼ਾਂ ਤੋਂ, ਜਿਹਦੇ ਵਿੱਚ ਕਿ ਯੂਰਪ ਦੇ ਦੇਸ਼ ਵੀ ਹੈ, ਜਿਹਦੇ ਵਿੱਚ ਥਾਈਲੈਂਡ ਹੈ, ਜਿਹਦੇ ਵਿੱਚ ਕੋਰੀ ਸਾਊਥ ਕੋਰੀਆ, ਤਾਇਵਾਨ ਹੈ, ਉਸ ਤੋਂ ਇਲਾਵਾ ਰਸ਼ੀਆ ਹੈ, ਜਰਮਨੀ ਹੈ, ਸਪੇਨ ਹੈ, ਬੈਲਜੀਅਮ ਹੈ, ਫਰਾਂਸ ਹੈ, ਇਟਲੀ ਹੈ। ਇਹ ਸਭ ਬੱਚੇ ਇੱਥੇ ਪੜ੍ਹਨ ਆਉਂਦੇ ਆ ਔਰ ਇੱਕ ਸਮੈਸਟਰ ਲਈ ਪੜ੍ਹ ਕੇ ਚਲੇ ਜਾਂਦੇ ਆ। ਉਹ ਜਿਹੜਾ ਸਾਡੇ ਕੋਲੋਂ ਗ੍ਰੇਡ ਲੈ ਕੇ ਜਾਂਦਾ, ਉਹ ਗ੍ਰੇਡ ਉਹ ਐਕਸੈਪਟ ਕਰ ਲੈਂਦੇ ਆ। ਦੂਸਰੇ ਪਾਸੇ ਫਿਰ ਇਹ ਹੈ ਕਿ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਐਕਸਪੋਜ਼ਰ ਮਿਲੇ, ਤਾਂ ਅਸੀਂ ਪੰਜ ਸੌ ਤੋਂ ਵਧੇਰੇ ਯੂਨੀਵਰਸਿਟੀਆਂ ਦੇ ਨਾਲ ਟਾਈ ਅਪ ਕੀਤਾ ਹੋਇਆ, ਉਹ ਉਹਨਾਂ ਦੇ ਵਿੱਚ ਸਾਡਾ ਬੱਚਾ ਇੱਕ ਸਮੈਸਟਰ ਲਈ ਜਾ ਸਕਦਾ। ਤੋ ਇਸ ਦੇ ਅਧੀਨ ਦੋ ਹਜ਼ਾਰ ਤੋਂ ਵਧੇਰੇ ਬੱਚੇ ਸਾਡੇ ਬਾਹਰ ਜਾ ਚੁੱਕੇ ਆ ਔਰ ਫਿਰ ਉਹ ਇੱਕ ਸਮੈਸਟਰ ਪੜ੍ਹ ਕੇ ਵਾਪਸ ਆ ਜਾਂਦੇ ਆ। ਔਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਿਹੜਾ ਅੰਤਰਰਾਸ਼ਟਰੀ ਐਕਸਪੋਜ਼ਰ ਹੈ ਬੱਚੇ ਨੂੰ, ਉਹਦੇ ਨਾਲ ਕਈ ਬੱਚਿਆਂ ਦੇ ਵਿੱਚ, ਮੈਂ ਨਹੀਂ ਕਹਿੰਦਾ ਹਰ ਇੱਕ ਦੇ ਵਿੱਚ ਉਨੀ ਟਰਾਂਸਫਰਮੇਸ਼ਨ ਹੁੰਦੀ ਹੈ, ਕਈ ਬੱਚਿਆਂ ਦੇ ਵਿੱਚ ਇੰਨੀ ਜ਼ਿਆਦਾ ਟਰਾਂਸਫਰਮੇਸ਼ਨ ਹੁੰਦੀ ਹੈ, ਇੰਨਾ ਜ਼ਿਆਦਾ ਵਿਸ਼ਵਾਸ, ਆਤਮ ਵਿਸ਼ਵਾਸ ਪੈਦਾ ਹੁੰਦਾ ਕਿ ਉਹ ਪੜ੍ਹਾਈ ਦੇ ਵਿੱਚ ਅੱਗੇ ਨਾਲੋਂ ਹੋਰ ਬਿਹਤਰ ਹੋ ਜਾਂਦੇ ਆ, ਉਹਨਾਂ ਦੀ ਆਊਟਲੁੱਕ ਬਿਹਤਰ ਹੁੰਦੀ ਹੈ, ਸਾਨੂੰ ਫੀਡਬੈਕ ਦਿੰਦੇ ਆ ਕੇ। ਇਹ ਦੂਜਾ ਪਹਿਲੂ ਹੈ। ਤੀਸਰਾ ਪਹਿਲੂ ਇਹ ਹੈ ਕਿ ਕਈ ਬੱਚੇ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਆ, ਉੱਥੋਂ ਦੀ ਡਿਗਰੀ ਲੈਣਾ ਚਾਹੁੰਦੇ ਆ। ਤੋ ਅਸੀਂ ਇਸ ਕਿਸਮ ਦਾ ਉਪਬੰਧ ਵੀ ਕੀਤਾ ਹੋਇਆ, ਜਿਹਦੇ ਵਿੱਚ ਕਿ ਸਾਡੇ ਤੀਹ ਤੋਂ ਵਧੇਰੇ ਯੂਨੀਵਰਸਿਟੀਆਂ ਜਿਹੜੀਆਂ ਕਿ ਆਸਟ੍ਰੇਲੀਆ 'ਚ ਹੈ, ਜਿੱਦਾਂ ਯੂਨੀਵਰਸਿਟੀ ਆਫ ਕੈਨਬਰਾ ਹੈ, you know then Curtin university ਹੈ, then ਲੈਟਰੋਬ ਯੂਨੀਵਰਸਿਟੀ ਹੈ ਆਸਟ੍ਰੇਲੀਆ ਦੀਆਂ। ਇਸੇ ਤਰ੍ਹਾਂ ਜਿਹੜੀਆਂ ਨਾਰਥ ਐਲਬਾਮਾ ਵਗੈਰਾ ਅਮਰੀਕਾ ਦੀਆਂ ਯੂਨੀਵਰਸਿਟੀਆਂ, ਕੈਨੇਡਾ ਦੀਆਂ ਯੂਨੀਵਰਸਿਟੀਆਂ। ਸੋ ਵਿਦਿਆਰਥੀ ਦੋ ਸਾਲ ਸਾਡੇ ਕੋਲੇ ਪੜ੍ਹਦਾ। ਇਹ ਵਿਸ਼ੇਸ਼ ਕਰਕੇ ਬੀਕਾਮ, ਬੀਬੀਏ ਔਰ ਇੰਜੀਨੀਅਰਿੰਗ ਦੇ ਪ੍ਰੋਗਰਾਮਾਂ ਦੇ ਵਿੱਚ ਲਾਗੂ ਹੁੰਦਾ, ਬਾਇਓਟੈਕਨੋਲੋਜੀ 'ਚ ਲਾਗੂ ਹੁੰਦਾ, ਜਿਹੜੀਆਂ ਸਾਡਾ ਹੋਸਪਿਟੈਲਿਟੀ ਔਰ ਲੇਜਰ ਮੈਨੇਜਮੈਂਟ ਹੈ, ਜਿਹਦੇ ਵਿੱਚ ਹੋਸਪਿਟੈਲਿਟੀ, ਹੋਟਲਸ, ਟੂਰਿਜ਼ਮ ਇਹ ਸਾਰਾ ਆਉਂਦਾ। ਤੋ ਬੱਚਾ ਉੱਥੋਂ ਦੀ ਡਿਗਰੀ ਵੀ ਮਿਲਦੀ ਹੈ, ਸਾਡੀ ਵੀ ਮਿਲਦੀ ਹੈ। ਇਹਦੇ ਅਧੀਨ ਬਹੁਤ ਸਾਰੇ ਬੱਚੇ ਜਾਂਦੇ ਆ ਔਰ ਉਹਦੇ ਬਾਅਦ ਕੀ ਹੈ ਕਿ ਕਈ ਬੱਚੇ ਤਾਂ ਪੜ੍ਹ ਕੇ ਉੱਥੇ ਉਹਨਾਂ ਨੂੰ ਜੋਬ ਆਫਰ ਹੋ ਜਾਂਦੀ ਹੈ, ਕਈ ਵਾਪਸ ਆ ਜਾਂਦੇ ਆ। ਮੈਂ ਵਿਸ਼ੇਸ਼ ਕਰਕੇ ਜ਼ਿਕਰ ਕਰਨਾ ਚਾਹੂਗਾ ਵਾਲਟ ਡਿਜ਼ਨੀ ਦਾ, ਜਿਹੜੇ ਕਿ ਸਾਡੇ ਹੋਸਪਿਟੈਲਿਟੀ ਦੇ ਬੱਚੇ ਪਲੱਸ ਮੈਨੇਜਮੈਂਟ ਦੇ ਬੱਚੇ, ਉਹਨਾਂ ਨੂੰ ਇੰਟਰਨਸ਼ਿਪ ਲਈ ਬੁਲਾਉਂਦੀ ਹੈ। ਇਸ ਸਾਲ ਵੀ ਸਾਡੇ ਚੌਂਤੀ ਬੱਚੇ ਇੱਕ ਸਾਲ ਦੇ ਵਿੱਚ, ਇਹ ਲਾਰਜੈਸਟ ਨੰਬਰ ਹੈ ਕਿਸੇ ਵੀ ਯੂਨੀਵਰਸਿਟੀ ਚੋਂ, ਉਹ ਅਮਰੀਕਾ ਗਏ ਵਾਲਟ ਡਿਜ਼ਨੀ 'ਚ, ਉੱਥੇ ਟ੍ਰੇਨਿੰਗ ਲੈ ਕੇ ਆਏ ਆ। ਇਸੇ ਤਰ੍ਹਾਂ ਹਰ ਸਾਲ ਬੱਚੇ ਜਾਂਦੇ ਰਹੇ ਔਰ ਇਸ ਵੇਲੇ ਤੱਕ ਲਗਭਗ ਤੇਰਾਂ ਸੌ ਬੱਚਾ ਸਾਡਾ ਵਾਲਟ ਡਿਜ਼ਨੀ ਤੋਂ ਇੰਟਰਨਸ਼ਿਪ ਕਰ ਚੁੱਕਿਆ ਔਰ ਅਠਾਈ ਬੱਚੇ ਉੱਥੇ ਨੌਕਰੀ ਕਰ ਰਹੇ। ਉਹਨਾਂ ਨੂੰ ਉਹਨਾਂ ਨੇ ਬਾਅਦ 'ਚ ਉਹ ਵਾਪਸ ਆ ਗਏ, ਉਦੋਂ ਬਾਅਦ ਉਹਨਾਂ ਨੇ ਸਿਲੈਕਟ ਕਰ ਲਿਆ, ਸੋ ਉੱਥੇ ਵਾਪਸ ਜਾ ਕੇ ਉਹ ਨੌਕਰੀ ਕਰ ਰਹੇ ਆ, ਰੈਗੂਲਰ EMPLOYEE ਹੈ। ਤੋ ਸਾਡਾ ਆਈਡੀਆ ਇਹ ਹੈ। ਇਸ ਤੋਂ ਇਲਾਵਾ ਜਿਹੜਾ ਪਹਿਲੂ ਹੈ ਉਹ ਇਹ ਹੈ ਕਿ ਅਸੀਂ ਵੱਖ-ਵੱਖ ਕਲਚਰਸ ਨੂੰ ਪ੍ਰਮੋਟ ਵੀ ਕਰਦੇ ਹਾਂ। ਇੱਕ ਤਾਂ ਇਹ ਕਿ ਜਿੰਨੇ ਵੀ ਪੈਂਹਠ ਦੇਸ਼ ਹੈ, ਅਸੀਂ ਉਹਨਾਂ ਦੇ ਰਾਸ਼ਟਰੀ ਦਿਵਸ ਮਨਾਉਂਦੇ ਹਾਂ। ਜਿੰਨੇ ਅਠਾਈ ਦੇ ਅਠਾਈ ਰਾਜ ਹੈ, ਉਹਨਾਂ ਦੇ ਰਾਸ਼ਟਰੀ ਦਿਵਸ ਮਨਾਉਂਦੇ ਹਾਂ। ਉਹਨਾਂ ਦਿਵਸ ਦੇ ਉੱਤੇ ਅਸੀਂ ਉਹਨਾਂ ਦੇ ਕਲਚਰਲ ਜਿਹੜੇ ਪ੍ਰੋਗਰਾਮਸ ਹੈ ਉਹ ਆਰਗੇਨਾਈਜ਼ ਕਰਦੇ ਹਾਂ। ਦੂਸਰਾ ਇਹ ਹੈ ਕਿ ਜਿੱਦਾਂ ਆਈ ਸੀ ਐਸ ਆਈ ਸੀ ਸੀ ਆਰ ਦਾ ਮੈਂ ਵਿਸ਼ੇਸ਼ ਕਰਕੇ ਵਰਣਨ ਕਰਨਾ ਚਾਹੂੰਗਾ, Indian Council for Cultural Relations, ਜਿਹੜੀ ਕਿ ਵਿਸ਼ਵ ਦੇ ਡਿਫਰੈਂਟ ਕਲਚਰਸ ਨਾਲ ਟਾਈ ਅਪ ਕਰਦੀ ਹੈ। ਉਹਨਾਂ ਨੇ ਸਾਡੇ ਕੈਂਪਸ ਨੂੰ ਚੁਣਿਆ। ਜਦੋਂ ਵੀ ਆਰਟਿਸਟ ਕੋਈ ਆਉਂਦੇ ਆ ਇੰਡੀਆ ਦੇ ਵਿੱਚ, ਹੋਰਾਂ ਥਾਂ 'ਤੇ ਵੀ ਜਾਂਦੇ ਹੋਣਗੇ, ਪਰ ਵਿਸ਼ੇਸ਼ ਜਿਹੜੇ ਕਰਕੇ ਚੰਡੀਗੜ੍ਹ ਯੂਨੀਵਰਸਿਟੀ ਨੂੰ ਚੁਣਿਆ ਗਿਆ। ਹਰ ਸਾਲ ਇੱਥੇ ਜਿੰਨੇ ਵੀ ਆਰਟਿਸਟ ਆਉਂਦੇ ਆ ਜਿੰਨੇ ਕੰਟਰੀਜ਼ ਤੋਂ, ਉਹ ਆ ਕੇ ਇੱਥੇ ਪਰਫੋਰਮ ਕਰਦੇ ਆ। ਸਾਡੇ ਬੱਚੇ ਵੀ ਉਹਦੇ ਨਾਲ ਸ਼ਾਮਲ ਹੁੰਦੇ ਆ, ਅਸੀਂ ਵੀ, ਸਾਡਾ ਇੰਡੀਅਨ ਕਲਚਰ ਵੀ ਉੱਥੇ ਦਿਖਾਇਆ ਜਾਂਦਾ, ਸ਼ੋਕੇਸ ਕੀਤਾ ਜਾਂਦਾ ਔਰ ਬਾਕੀ ਕਲਚਰ ਵੀ। ਇਸ ਸਾਲ ਜਿਹੜਾ ਪ੍ਰੋਗਰਾਮ ਹੁਣ ਹੋ ਰਿਹਾ, ਇਹਦੇ ਵਿੱਚ ਚਾਰ ਦੇਸ਼ਾਂ ਦੇ ਆਰਟਿਸਟ ਆਏ ਆ, ਜਿਹਦੇ ਵਿੱਚ ਕੋਲੰਬੀਆ, ਸਲੋਵਾਕੀਆ, ਸ੍ਰੀਲੰਕਾ ਔਰ ਅਫਗਾਨਿਸਤਾਨ ਦਾ ਕੁਰਦਿਸਤਾਨ ਇਲਾਕਾ ਹੈਗਾ, ਜਿਹਦਾ ਕਲਚਰ ਵਿਸ਼ੇਸ਼ ਕਰਕੇ ਪ੍ਰਭਾਵਸ਼ਾਲੀ ਹੈ, ਉਹ ਇੱਥੇ ਪਾਰਟੀਸਪੇਟ ਕਰ ਰਹੇ ਆ। ਪੰਤਾਲੀ ਦੇ ਕਰੀਬ ਆਰਟਿਸਟ ਹੈ ਔਰ ਕੋਲੰਬੀਆ ਦੀ ਜਿਹੜੇ ਫਸਟ ਸੈਕਟਰੀ ਉਹ ਵੀ ਅੱਜ ਇੱਥੇ ਆਏ ਹੋਏ ਸੀਗੇ। ਸਾਡੇ ਵੀ ਆਰਟਿਸਟ ਪਰਫੋਰਮ ਕਰਨਗੇ। ਇੱਕੋ ਕਲਚਰਲ ਇਸ ਤਰ੍ਹਾਂ ਦੇ ਡਾਂਸ ਐਂਡ ਮਿਊਜ਼ਿਕ ਫੈਸਟੀਵਲ ਦੇ ਵਿੱਚ ਤੇਈ ਦੇਸ਼ਾਂ ਨੇ ਵੀ ਪਾਰਟੀਸਪੇਟ ਕੀਤਾ ਸੀ ਇੱਕ ਸਾਲ, ਅੱਜ ਤੋਂ ਤਿੰਨ ਸਾਲ ਪਹਿਲਾਂ। ਸੋ ਚੰਡੀਗੜ੍ਹ ਯੂਨੀਵਰਸਿਟੀ ਜਿੱਥੇ ਆਪਣੇ ਬੱਚਿਆਂ ਨੂੰ ਪ੍ਰਮੋਟ ਕਰ ਰਹੀ ਹੈ, ਪੜ੍ਹਾਈ ਲਿਖਾਈ ਨੂੰ ਪ੍ਰਮੋਟ ਕਰ ਰਹੀ ਹੈ, ਪਲੇਸਮੈਂਟ ਦੇ ਵਿੱਚ ਅਸੀਂ ਬਹੁਤ ਅੱਗੇ ਹਾਂ, ਰਿਸਰਚ ਬਹੁਤ ਅੱਗੇ ਹਾਂ, ਉੱਥੇ ਅਸੀਂ ਕਲਚਰ ਨੂੰ ਵੀ ਔਰ ਵਿਸ਼ਵ ਨੂੰ ਇੱਕ ਸਟੇਜ ਦੇ ਉੱਤੇ ਲਿਆਉਣ ਦਾ ਜਿਹੜਾ ਉਪਰਾਲਾ ਹੈ, ਉਹਦੇ ਵਿੱਚ ਵੀ ਮੈਨੂੰ ਲੱਗਦਾ ਕਿ ਅਸੀਂ ਅੱਛਾ ਯੋਗਦਾਨ ਪਾ ਰਹੇ ਹਾਂ। ਔਰ ਮੈਂ ਆਈ ਸੀ ਸੀ ਆਰ ਔਰ ਭਾਰਤ ਸਰਕਾਰ ਔਰ ਬਾਕੀ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਮੇਰੇ ਆਪਣੇ ਯੂਨੀਵਰਸਿਟੀ ਦੇ ਵਿੱਚ ਦੋ ਤਿੰਨ ਵਿਭਾਗ ਹੈ ਜਿਹੜੇ ਤੇ ਬਹੁਤ ਵੱਡਾ ਯੋਗਦਾਨ ਪਾਉਂਦੇ ਆ, ਜਿਹਦੇ 'ਚ ਇੰਟਰਨੈਸ਼ਨਲ ਅਫੇਅਰਸ ਹੈ, ਜਿਹਦੇ ਵਿੱਚ ਮੇਰਾ ਆਰਟ ਐਂਡ ਕਲਚਰਲ ਅਫੇਅਰਸ ਵਾਲਾ ਹੈ, ਸਟੂਡੈਂਟ ਵੈਲਫੇਅਰ ਵਾਲਾ। ਇਹ ਜਿਹੜੇ ਤੁਸੀਂ ਦੇਖਿਆ ਹੋਏਗਾ ਅੱਜ ਜਿਸ ਪੱਧਰ ਦੇ ਅਸੀਂ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਔਰ ਮਾਣ ਹੁੰਦਾ ਇਸ ਗੱਲ ਦਾ।
ਜਿਵੇਂ ਤੁਸੀਂ ਕਿਹਾ ਕਿ ਅਸੀਂ ਵੱਖ-ਵੱਖ ਦੇਸ਼ਾਂ ਦੇ ਰਾਸ਼ਟਰੀ ਦਿਵਸ ਵੀ ਮਨਾਉਂਦੇ ਹਾਂ, ਇਹੋ ਜਿਹੇ ਇਵੈਂਟਸ ਵੀ ਕਰਾਉਂਦੇ ਹਾਂ, ਤਾਂ ਮਤਲਬ ਸਿੱਖਿਆ ਅਦਾਰੇ ਆਪਾਂ ਉਹ ਚੀਜ਼ ਮੰਨਦੇ ਹਾਂ ਜਿਹੜੇ ਯੂਨਿਟੀ ਦੀ ਨੀਂਹ ਰੱਖਦੇ ਨੇ ਵਿਦਿਆਰਥੀਆਂ ਦੇ ਅੰਦਰ, ਤਾਂ ਕਿੰਨੇ ਕੁ ਇੰਪੋਰਟੈਂਟ ਹੋ ਜਾਂਦੇ ਇਹੋ ਜਿਹੇ ਇਵੈਂਟਸ ਕਰਵਾਉਣੇ?
ਦੇਖੋ ਜੀ, ਇੱਕ ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਸ਼ਾਮਲ ਤਾਂ ਸਾਰੇ ਹੁੰਦੇ ਹੀ ਹੈ। ਇਹਦੇ ਇਹਦੇ ਨਾਲ ਕੀ ਹੈ ਕਿ ਉਹ ਬੱਚੇ ਮਾਣ ਮਹਿਸੂਸ ਕਰਦੇ ਆ। ਜਦ ਤੱਕ, ਦੇਖੋ, ਅਸੀਂ ਕਿਸੇ ਸੰਸਥਾ ਦੇ ਵਿੱਚ ਪੜ੍ਹ ਰਹੇ ਹਾਂ, ਜੇ ਮੈਨੂੰ ਉਸ ਸੰਸਥਾ 'ਤੇ ਮਾਣ ਨਹੀਂ ਹੈ, I am not proud of that institution, ਤਾਂ ਫਿਰ ਮੈਂ ਉੱਥੇ ਉਨੀ ਚੰਗੀ ਤਰ੍ਹਾਂ ਪੜ੍ਹਾਈ ਨਹੀਂ ਕਰ ਸਕਦਾ। ਭਾਵੇਂ ਅਫਗਾਨਿਸਤਾਨ ਹੈ, ਸਾਡੇ ਕੋਲ ਅਫਗਾਨਿਸਤਾਨ ਦੇ ਬਹੁਤ ਸਾਰੇ ਬੱਚੇ ਆਉਂਦੇ ਸੀਗੇ, ਅਫਰੀਕਨ ਦੇਸ਼ਾਂ ਦੇ ਬੱਚੇ ਬਹੁਤ ਸਾਰੇ ਆਉਂਦੇ, ਥਾਈਲੈਂਡ ਦੇ ਬੱਚੇ ਆਉਂਦੇ ਆ। ਅਸੀਂ ਜਦੋਂ ਉਹਨਾਂ ਦਾ ਰਾਸ਼ਟਰੀ ਦਿਵਸ ਮਨਾਉਂਦੇ ਹਾਂ, ਜਿੱਦਾਂ ਹੁਣ ਪਿੱਛੇ ਜੇ ਭੂਟਾਨ ਦੇ ਜਿਹੜੇ ਕਿੰਗ ਹੈ, ਰਾਜਾ ਹੈ, ਉਹਨਾਂ ਦੇ ਜਨਮ ਦਿਨ ਨੂੰ ਮਨਾਇਆ ਜਾਂਦਾ, ਅਸੀਂ ਮਨਾਇਆ, ਤਾਂ ਤੁਸੀਂ ਜਿਹੜੀ ਖੁਸ਼ੀ ਹੈ ਨਾ ਬੱਚਿਆਂ ਦੇ ਵਿੱਚ, ਬੱਚਿਆਂ 'ਚ ਵਿਸ਼ਵਾਸ ਹੈ ਔਰ ਬੱਚਿਆਂ ਨੂੰ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ 'ਤੇ ਵਿਸ਼ਵਾਸ ਹੈ ਔਰ ਇਸ ਗੱਲ ਦਾ ਉਹ ਮਾਣ ਵੀ ਕਰਦੇ ਆ ਕਿ ਇਹ ਇੱਕ ਯੂਨੀਵਰਸਿਟੀ ਹੈ ਕਿ ਜਿਹੜੀ ਨਾ ਕੇਵਲ ਭਾਰਤ ਦੇ ਸਾਰੇ ਦਿਵਸ ਜਿਹੜੇ ਉਹ ਮਨਾਏ ਜਾਂਦੇ ਆ, ਬਲਕਿ ਜਿੰਨੇ ਵੀ ਕਲਚਰਸ ਇੱਥੇ ਹੈਗੇ ਆ, ਸਾਰਿਆਂ ਨੂੰ ਮਨਾਇਆ ਜਾਂਦਾ ਔਰ ਬਹੁਤ ਖੁਸ਼ੀ ਨਾਲ ਪਾਰਟੀਸਪੇਟ ਕਰਦੇ ਆ ਔਰ ਉਹਦੇ ਨਾਲ ਉਹਨਾਂ ਦਾ ਜਿਹੜਾ ਲਗਾਵ ਹੈ, attachment to the university, I think ਉਹ ਬਹੁਤ ਵੱਧ ਜਾਂਦਾ।
ਜੀ, ਇੱਕ ਤਾਂ ਬੱਚੇ ਜਾਂਦੇ ਨੇ ਯੂਨੀਵਰਸਿਟੀ ਦੇ ਥਰੂ ਇੰਟਰਨਸ਼ਿਪਸ ਕਰਨ ਜਾਂ ਜੋਬਸ ਕਰਨ, ਇੱਕ ਜਾਂਦੇ ਨੇ ਏਜੰਟਸ ਦੇ ਥਰੂ, ਤਾਂ ਉਹਨਾਂ 'ਚ ਕੀ ਡਿਫਰੈਂਸ ਰਹਿੰਦਾ ਉਹਨਾਂ ਦੀ ਲਾਈਫ ਸਟਾਈਲ 'ਚ ਅਤੇ ਜਿਹੜੇ ਤੁਸੀਂ ਭੇਜਦੇ ਹੋ ਉਹਨਾਂ ਦਾ ਕੀ ਕ੍ਰਾਈਟੇਰੀਆ ਰਹਿੰਦਾ?
ਦੇਖੋ ਜੀ, ਜਿਹੜੇ ਅਸੀਂ ਭੇਜਦੇ ਹਾਂ ਬੱਚੇ, ਉਹ ਹੁੰਦੇ ਆ ਦੋਨੇ ਯੂਨੀਵਰਸਿਟੀਆਂ, ਜਿਹੜੀ ਯੂਨੀਵਰਸਿਟੀ ਜਾਣਾ ਹੈ ਔਰ ਅਸੀਂ ਅਸੀਂ ਮਿਲ ਕੇ ਚੁਣਦੇ ਹਾਂ। ਪਰ ਉਹਦੇ 'ਚ ਇੱਕ ਤਾਂ ਮੈਰਿਟ ਦਾ ਕ੍ਰਾਈਟੇਰੀਅਨ ਹੁੰਦਾ, ਦੂਜਾ ਹੁੰਦਾ ਹੈ ਕਿ ਉਹਦੀ ਜਿਹੜੇ ਕਮਿਊਨੀਕੇਸ਼ਨ ਸਕਿੱਲ ਬਹੁਤ ਵਧੀਆ ਹੋਣੇ ਚਾਹੀਦੇ ਆ। ਔਰ ਅਸੀਂ ਇਹ ਵੀ ਯਕੀਨੀ ਬਣਾਉਂਦੇ ਹਾਂ, ਥੋੜ੍ਹੀ ਜਿਹੀ ਸਾਈਕੋਲੋਜੀ ਦੇਖਦੇ ਹਾਂ ਕਿ ਬੱਚਾ ਉੱਥੇ ਜਾ ਕੇ ਬਾਹਰ ਪੜ੍ਹਾਈ ਲਿਖਾਈ ਕਰਕੇ ਕਾਮਯਾਬ ਹੋਊਗਾ। ਸਾਨੂੰ ਹਾਲੇ ਤੱਕ ਕੋਈ ਸ਼ਿਕਾਇਤ ਨਹੀਂ ਆਈ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ, ਬਲਕਿ ਕਈ ਬੱਚਿਆਂ ਨੇ ਇੰਨਾ ਵਧੀਆ ਪਰਫੋਰਮ ਕੀਤਾ ਕਿ ਉਹਨਾਂ ਨੂੰ ਉਹਨਾਂ ਨੇ ਪੋਸਟ ਗ੍ਰੈਜੂਏਟ ਜਿਹੜਾ ਕੋਰਸ ਹੈ ਉੱਥੇ ਐਡਮਿਸ਼ਨ ਵੀ ਦਿੱਤੀ, ਸਕਾਲਰਸ਼ਿਪ ਵੀ ਦਿੱਤਾ। ਸਾਡੇ ਬਹੁਤ ਸਾਰੇ ਬੱਚੇ ਸਕਾਲਰਸ਼ਿਪ 'ਤੇ ਪੜ੍ਹ ਰਹੇ ਆ। ਤੋ ਜਿਹੜਾ ਦੂਸਰੀ ਗੱਲ ਹੈਗੀ ਆ, ਇਹ ਹੈ ਕਿ ਸਾਰੇ ਕੋਰਸਿਸ ਲਈ ਬੱਚੇ ਨਹੀਂ ਜਾ ਸਕਦੇ ਹੁੰਦੇ। ਜਿਹੜੀਆਂ ਯੂਨੀਵਰਸਿਟੀਆਂ ਸਾਨੂੰ ਚੰਗੀਆਂ ਲੱਗਦੀਆਂ, ਜਿੱਥੇ ਲੱਗਦਾ ਕਿ ਇਸ ਬੱਚੇ ਦਾ ਭਵਿੱਖ ਵਧੀਆ ਬਣੂਗਾ, ਅਸੀਂ ਉਹਨਾਂ ਯੂਨੀਵਰਸਿਟੀਆਂ 'ਚ ਭੇਜਦੇ ਹਾਂ। ਜਿਹੜੇ ਬੱਚੇ ਲਾਇਕ ਹੈ ਉਹਨਾਂ ਨੂੰ ਭੇਜਦੇ ਹਾਂ। ਔਰ ਜਿੱਥੋਂ ਤੱਕ ਬੱਚਿਆਂ 'ਚ ਟਰਾਂਸਫਰਮੇਸ਼ਨ ਦਾ, ਕਈ ਬੱਚਿਆਂ ਦੇ ਵਿੱਚ ਤੇ ਬਹੁਤ ਜ਼ਿਆਦਾ ਟਰਾਂਸਫਰਮੇਸ਼ਨ ਆਉਂਦੀ ਹੈ, ਖਾਸ ਕਰਕੇ ਜਿਹੜੇ ਪਹਿਲਾਂ ਐਕਸਪੋਜ਼ਡ ਨਹੀਂ ਹੁੰਦੇ, ਘਰੋਂ ਆਉਂਦੇ ਆ, ਯੂਨੀਵਰਸਿਟੀ ਆਏ, ਪਹਿਲੀ ਵਾਰੀ ਘਰੋਂ ਨਿਕਲੇ, ਉਹਨਾਂ ਨੂੰ ਅਗਰ ਵਿਦੇਸ਼ ਦਾ ਵੀ ਐਕਸਪੋਜ਼ਰ ਮਿਲ ਜਾਏ ਤਾਂ ਮੈਨੂੰ ਲੱਗਦਾ ਉਹਨਾਂ ਦੀ ਜਿੰਨਾ ਵੀ ਸਲਾਹੀਅਤ ਹੈ, ਜਿਹੜੀ ਉਹਦੇ ਕੁਆਲਿਟੀਜ਼ ਹੈ ਜਾਂ ਜਿਹੜਾ ਉਹਦਾ ਟੈਲੈਂਟ ਹੈ, ਉਹ ਸ਼ੋਕੇਸ ਕਰਨ ਦਾ ਮੌਕਾ ਮਿਲ ਜਾਂਦਾ ਔਰ ਬੱਚੇ ਬਹੁਤ ਕਾਮਯਾਬ ਹੋ ਕੇ ਆਏ ਆ।
ਜੀ, ਇੱਕ ਮੇਰਾ ਲਾਸਟ ਤੇ ਬਹੁਤ ਹੀ ਮਹੱਤਵਪੂਰਨ ਸਵਾਲ ਹੈ ਕਿ ਜਿਹੜੇ ਬੱਚੇ ਏਜੰਟਸ ਦੇ ਥਰੂ ਬਾਹਰ ਜਾਂਦੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਨਾ, ਕਿਉਂਕਿ ਸ਼ਾਇਦ ਉਹਨਾਂ ਨੂੰ ਉਸ ਬਾਰੇ ਨੌਲੇਜ ਨਹੀਂ ਹੁੰਦੀ, ਤਾਂ ਉਹ ਜਸਟ ਸੈਟਲਮੈਂਟ ਦੇਖਦੇ ਨੇ ਅਤੇ ਉੱਥੇ ਜਾ ਕੇ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਸਰਕਾਰ ਵੀ ਕਾਫੀ ਸਖਤ ਨਿਯਮ ਕਰ ਰਹੀ ਹੈ ਅੱਜ ਕੱਲ੍ਹ।
ਦੇਖੋ, ਬੱਚਿਆਂ ਦਾ ਉੱਥੇ ਜਾਣਾ, ਬੱਚੇ ਨੂੰ ਪਹਿਲਾਂ ਤਾਂ ਦੋ ਚੀਜ਼ਾਂ ਕਲੀਅਰ ਹੋਣੀਆਂ ਚਾਹੀਦੀਆਂ। ਇੱਕ ਤਾਂ ਇਹ ਕਿ ਮਿਹਨਤ ਕਰਨੀ ਪਊਗੀ, ਜਿਹੜੇ ਬੱਚੇ ਮਿਹਨਤ ਕਰਨ ਲਈ ਤਿਆਰ ਨਹੀਂ ਹੁੰਦੇ ਉਹ ਉੱਥੇ ਜਾ ਕੇ ਔਖੇ ਹੁੰਦੇ ਆ। ਦੂਸਰਾ ਹੈ ਕਿ ਜਿਹੜੀਆਂ ਸਾਡੀਆਂ ਐਕਸਪੈਕਟੇਸ਼ਨਸ ਹੈ ਉਹ ਰੀਅਲਿਸਟਿਕ ਹੋਣੀਆਂ ਚਾਹੀਦੀਆਂ, ਕਿ ਜੇ ਬੱਚਾ ਇਹ ਕਹੇ ਵੀ ਮੈਂ ਉੱਥੇ ਜਾ ਕੇ ਪੜ੍ਹੂੰਗਾ ਨਹੀਂ, ਮੈਨੂੰ ਵੈਸੇ ਹੀ ਡਿਗਰੀ ਮਿਲ ਜੂਗੀ, ਮੈਂ ਸਿਰਫ ਘੁੰਮਣ ਫਿਰਨ ਜਾਣਾ, ਫਿਰ ਤੇ ਗੱਲ ਨਹੀਂ ਬਣਦੀ। ਪਰ ਮੈਨੂੰ ਮੇਰੀ ਯੂਨੀਵਰਸਿਟੀ ਦਾ ਕੋਈ ਐਸਾ ਬੱਚਾ ਨਹੀਂ ਹੈ ਜਿਹੜਾ ਕਿ ਬਾਹਰ ਗਿਆ ਔਰ ਉੱਥੇ ਕਾਮਯਾਬ ਨਹੀਂ ਹੋਇਆ, ਕਿਉਂਕਿ ਅਸੀਂ ਉਹਨੂੰ ਤਿਆਰ ਵੀ ਕਰਕੇ ਜਾਂਦੇ ਹਾਂ, ਭੇਜਦੇ ਹਾਂ। ਇੱਕ ਹੋਰ ਜਿਹੜੀ ਗੱਲ ਬਹੁਤ ਮਹੱਤਵਪੂਰਨ ਹੈ ਕਿ ਅਸੀਂ ਬੱਚੇ ਨੂੰ ਇਹ ਨਹੀਂ ਵੀ ਭੇਜਤਾ ਤੇ ਛੱਡਤਾ।
ਸਾਡਾ ਜਿਹੜਾ ਇੰਟਰਨੈਸ਼ਨਲ ਰਿਲੇਸ਼ਨਸ ਡਿਪਾਰਟਮੈਂਟ ਹੈ, ਉਹ ਲਗਾਤਾਰ ਉਹਨਾਂ ਦਾ ਇਨ ਟੱਚ ਹੁੰਦਾ ਹੈ। ਅਗਰ ਕੋਈ ਬੱਚੇ ਨੂੰ ਸ਼ਿਕਾਇਤ ਹੈ ਯੂਨੀਵਰਸਿਟੀ ਨਾਲ, ਅਸੀਂ ਉਹ ਵੀ ਟੇਕ ਅਪ ਕਰਦੇ ਹਾਂ। ਅਗਰ ਯੂਨੀਵਰਸਿਟੀ ਨੂੰ ਬੱਚੇ ਨਾਲ ਸ਼ਿਕਾਇਤ ਹੈ, ਕਈ ਵਾਰੀ ਇੱਕ ਅੱਧੀ ਯੂਨੀਵਰਸਿਟੀ ਨੇ ਇਹ ਵੀ ਕਿਹਾ ਕਿ ਜੀ ਤੁਹਾਡਾ ਬੱਚਾ ਸੀਰੀਅਸ ਨਹੀਂ ਹੈ। ਸੋ ਜਦੋਂ ਅਸੀਂ ਉਹਨੂੰ ਕਾਉਂਸਲ ਕੀਤਾ, ਉਹ ਬੱਚੇ ਨੇ ਬਹੁਤ ਵਧੀਆ ਪਰਫਾਰਮ ਕਰਨਾ ਸ਼ੁਰੂ ਕਰਤਾ। ਸੋ ਤੁਸੀਂ ਬੱਚੇ ਨੂੰ ਆਪਣੇ ਬੱਚੇ ਵਾਂਗੂ ਟਰੀਟ ਕਰੋ। ਜੇ ਸਟੂਡੈਂਟ ਬਾਹਰ ਚਲਾ ਗਿਆ, ਇਹਦਾ ਮਤਲਬ ਨਹੀਂ ਕਿ ਉਹ ਮੇਰਾ ਵਿਦਿਆਰਥੀ ਨਹੀਂ ਰਿਹਾ, ਉਹ ਮੇਰਾ ਵਿਦਿਆਰਥੀ ਕੰਟੀਨਿਊਸਲੀ ਰਹੂਗਾ। ਤੋ ਇਹ ਜਿਹੜੀ ਅਪਰੋਚ ਹੈ, ਇਹ ਯਕੀਨੀ ਬਣਾਉਂਦੀ ਹੈ ਕਿ ਬੱਚਾ ਉੱਥੇ ਕਾਮਯਾਬ ਹੋਏ। ਬਹੁਤ ਧੰਨਵਾਦ।
ਤੇ ਸਾਡੇ ਨਾਲ ਮੌਜੂਦ ਸਨ ਆਰ ਐਸ ਬਾਵਾ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਿਵੇਂ ਉਹਨਾਂ ਦੀ ਯੂਨੀਵਰਸਿਟੀ ਦੇ ਵਿਦਿਆਰਥੀ ਜਿਹੜੇ ਨੇ ਉਹ ਬਾਹਰ ਜਾਂਦੇ ਨੇ ਤੇ ਵੱਡੀਆਂ ਵੱਡੀਆਂ ਜਗ੍ਹਾਵਾਂ ਤੇ ਪੜ੍ਹਾਈ ਵੀ ਕਰ ਰਹੇ ਨੇ ਤੇ ਕੰਮ ਵੀ ਕਰ ਰਹੇ ਨੇ। ਤੇ ਫਿਲਹਾਲ ਅੱਜ ਇੱਥੇ ਕਰਵਾਇਆ ਗਿਆ ਇੰਟਰਕਲਚਰਲ ਇਵੈਂਟ, ਜਿੱਥੇ ਬਹੁਤ ਸਾਰੇ ਦੇਸ਼ਾਂ ਤੋਂ ਸਟੂਡੈਂਟਸ ਆਏ ਨੇ, ਲੋਕ ਆਏ ਨੇ ਪਰਫਾਰਮ ਕਰਨ।